ਸਰ, ਤੁਹਾਡਾ ਨਾਮ ਕੀ ਹੈ ਜੀ?
ਮੈਂ ਡਾਕਟਰ ਕਸ਼ਮੀਰ ਸਿੰਘ ਢਿੱਲੋਂ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ।
ਜਿਹੜੀ ਹੈਗੀ ਆ ਸਹਾਇਤਾ ਕਰਦੇ, ਗਰੀਬ ਲੋਕਾਂ ਦੀ ਬਹੁਤ ਸਹਾਇਤਾ ਕਰਦੇ ਆ ਤੇ ਅੱਗੇ ਤੋਂ ਵੀ ਕਰਦੇ ਰਹਿਣਗੇ।
ਜੀ ਜੀ।
ਕਿ ਸਾਨੂੰ ਸਮਾਜ ਦੇ ਵਿੱਚ ਕੋਈ ਉਂਗਲੀ ਕਰਕੇ ਇਹ ਨਾ ਕਹਿ ਸਕੇ ਕਿ ਇਸ ਹਸਪੀਟਲ ਵਿੱਚ ਸਾਡੇ ਨਾਲ ਠੱਗੀ ਹੋਈ।
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਕਿਸੇ ਨੇ ਵੀ ਆਪਣਾ ਚੈੱਕਅਪ ਕਰਾਉਣਾ ਹੋਵੇ, ਕਿਸੇ ਨੇ ਵੀ ਲਾਭ ਉਠਾਉਣਾ ਹੋਵੇ ਤਾਂ ਸੁਨੀਤਾ ਚੈਰੀਟੇਬਲ ਹਸਪੀਟਲ ਬਲਾਚੌਰ।
ਇਹ ਮੇਰੀ ਵੱਡੀ ਭੈਣ ਹੈ। ਇਹ ਸਾਡਾ ਸਾਰਿਆਂ ਦਾ ਮਸੀਹਾ ਆ।
ਬਿਲਕੁਲ, ਬਿਲਕੁਲ।
ਇੱਕ ਦਬੰਗ ਲੇਡੀ ਹੈ, ਪਰਮਾਤਮਾ ਨੂੰ
ਸਾਡੇ ਪਿੰਡ ਦੇ ਨਾਲ ਪਿੰਡ ਟੀਰਾ ਹੈ, ਉੱਥੇ ਆਸ਼ਰਮ ਹੈ। ਉਹਦੇ ਵਿੱਚ ਜਿੰਨਾ ਵੀ ਮਰੀਜ਼ਾਂ ਦਾ ਟ੍ਰੀਟਮੈਂਟ ਹੁੰਦਾ ਹੈ, ਸਾਰਾ ਇਹ ਆਪਣੇ ਵੱਲੋਂ ਫ੍ਰੀ ਕਰਦੇ ਨੇ।
ਮੈਂ ਤੁਹਾਡੇ ਮੀਡੀਅਮ ਦੇ ਰਾਹੀਂ ਇਹ ਦੱਸਣਾ ਚਾਹੁੰਦੀ ਹਾਂ ਕਿ ਅਗਰ ਸਾਡੇ ਇਲਾਕੇ ਦੇ ਵਿੱਚ ਕਦੇ ਵੀ ਕੋਈ ਐਦਾਂ ਦਾ ਬੰਦਾ ਹੈਗਾ ਆ, ਕੋਈ ਗਰੀਬ ਆ, ਜਿਹਨੂੰ ਕੋਈ ਦੇਖਣ ਵਾਲਾ ਨਹੀਂ, ਜਿਹਨੂੰ ਕੋਈ ਚੱਕਣ ਵਾਲਾ ਨਹੀਂ, ਤੁਸੀਂ ਸਾਡੇ ਨੰਬਰ ਇਹਦੇ ਤੇ ਪਲੇਸ ਹੋ ਜਾਊਗੇ। ਤੁਸੀਂ ਕਦੇ ਵੀ, ਕਿਸੇ ਵੀ ਟਾਈਮ, ਰਾਤ ਦਿਨ ਕੋਈ ਵੀ ਟਾਈਮ ਹੋਵੇ, ਤੁਸੀਂ ਸਾਨੂੰ ਸਾਡੇ ਨੰਬਰਾਂ ਤੇ ਕਾਲ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਖੜੇ ਆ ਜੀ ਆਪਾਂ ਅੱਜ ਸੁਨੀਤਾ ਚੈਰੀਟੇਬਲ ਹਸਪੀਟਲ ਦੇ ਵਿੱਚ, ਜਿੱਥੇ ਕਿ ਅੱਜ ਕੈਂਪ ਜਿਹੜੇ 3 ਦਿਨਾਂ ਦਾ ਲੱਗੂਗਾ, ਉਹਦੇ ਵਿੱਚ ਅੱਜ ਰੀਬਨ ਦੀ ਜਿਹੜੀ ਸਥਾਪਨਾ ਕੀਤੀ ਗਈ ਤੇ ਮੈਡਮ ਉਹਨਾਂ ਵੱਲੋਂ ਕੀਤੀ ਗਈ। ਸਾਰੇ ਸਰ ਹੁਣੀ ਸਾਡੇ ਨਾਲ ਨੇ ਤੇ ਬਹੁਤ ਹੀ ਜ਼ਿਆਦਾ ਚੰਗਾ ਲੱਗਦਾ ਜਦੋਂ ਕੋਈ ਨੇਕ ਕਮਾਈ ਦੇ ਵਿੱਚੋਂ ਨੇਕ ਕੰਮ ਕਰਨ ਲਈ ਕੋਈ ਖੜਾ ਹੁੰਦਾ ਨਾ, ਤਾਂ ਉਹ ਵਧੀਆ ਲੱਗਦਾ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਕਿਸੇ ਨੇ ਵੀ ਆਪਣਾ ਚੈੱਕਅਪ ਕਰਾਉਣਾ ਹੋਵੇ, ਕਿਸੇ ਨੇ ਵੀ ਲਾਭ ਉਠਾਉਣਾ ਹੋਵੇ ਤਾਂ ਸੁਨੀਤਾ ਚੈਰੀਟੇਬਲ ਹਸਪੀਟਲ ਬਲਾਚੌਰ ਹਰਿਆਣੀ ਰੋਡ ਦੇ ਉੱਪਰ ਆ ਸਕਦੇ ਹੋ। ਤੇ ਬਾਕੀ ਆਪਾਂ ਅੱਜ ਸਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ, ਤੁਸੀਂ ਕੈਂਪ ਲਗਾ ਰਹੇ ਹੋ ਜਾਂ ਸਾਰੇ ਰਲ ਕੇ ਤੁਸੀਂ ਜਿਹੜੀ ਟੀਮ ਕੈਂਪ ਲਗਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਦੋਸਤੋ, ਲੋਕਾਂ ਨੂੰ, ਅੱਜ ਕੱਲ੍ਹ ਦੀ ਯੂਥ ਨੂੰ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ pb20 balachaur ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਸਾਡਾ ਸੁਨੀਤਾ ਚੈਰੀਟੇਬਲ ਹਸਪੀਟਲ ਵੱਲੋਂ ਇਹਨਾਂ ਦੇ ਜਨਮ ਦਿਨ ਤੇ, ਇਹ ਵੈਸੇ ਹਰ ਸਾਲ, ਵੈਸੇ ਤਾਂ ਚੈਰੀਟੇਬਲ ਜੇ ਸਹੀ ਮਾਇਨਿਆਂ 'ਚ ਚੈਰਿਟੀ ਲੋਕੀ ਬਹੁਤ ਕਰਦੇ ਆ, ਸਹੀ ਮਾਇਨਿਆਂ ਦੇ ਵਿੱਚ ਜੇ ਚੈਰਿਟੀ ਕਰਨੀ ਸਿੱਖਣੀ ਹੈ ਤਾਂ ਇਹ ਸੁਨੀਤਾ ਚੈਰੀਟੇਬਲ ਹਸਪੀਟਲ ਤੋਂ ਸਿੱਖੋ।
Thank you ਜੀ, ਮਿਹਰਬਾਨੀ। ਬਿਲਕੁਲ।
ਹਨਾ, ਇਹਨਾਂ ਦੇ ਇੰਨੇ ਵਧੀਆ ਕਾਰਜ ਪਹਿਲਾਂ ਵੀ ਚੱਲ ਰਹੇ ਆ। ਇਹਨਾਂ ਨੇ ਤਾਂ ਬਹੁਤ ਸਾਰੇ ਪਰਿਵਾਰ ਅਡਾਪਟ ਕੀਤੇ ਹੋਏ ਆ, ਜਿਨ੍ਹਾਂ ਦੇ ਆਪਰੇਸ਼ਨ ਤੱਕ ਵੀ ਬਿਲਕੁਲ ਫ੍ਰੀ ਕਰਦੇ ਆ। ਅੱਜ ਇਹਨਾਂ ਨੇ ਆਪਣੇ ਜਨਮ ਦਿਨ ਤੇ ਜਿਹੜਾ ਮੈਡੀਕਲ ਕੈਂਪ ਅੱਖਾਂ ਦਾ, ਫਿਜ਼ੀਓਥੈਰੇਪੀ ਦਾ, ਜਨਰਲ ਸਰਜਰੀ ਦਾ ਕੈਂਪ ਸ਼ੁਰੂ ਕੀਤਾ ਹੋਇਆ। ਮੈਂ ਸਭ ਤੋਂ ਪਹਿਲਾਂ ਤਾਂ ਸੁਨੀਤਾ ਨੂੰ, ਡਾਕਟਰ ਸੁਨੀਤਾ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ ਵੀ ਇਸ ਤਰ੍ਹਾਂ ਦੇ ਕਾਰਜ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਕਾਰਜ ਕਰਨੇ ਦੇ ਲਈ ਇਹਨਾਂ ਨੂੰ ਪ੍ਰਮਾਤਮਾ ਲੰਬੀ ਉਮਰ ਬਖਸ਼ੇ। ਔਰ ਸਾਡੇ ਹਲਕੇ ਦਾ, ਬਲਾਚੌਰ ਹਲਕੇ ਦੇ ਵਿੱਚ, ਬਲਾਚੌਰ ਏਰੀਏ ਦੇ ਵਿੱਚ ਗਰੀਬ ਲੋਕਾਂ ਦੀ ਸੇਵਾ ਹੁੰਦੀ ਰਹੇ, ਸੇਵਾ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਰ, ਤੁਹਾਡਾ ਨਾਮ ਕੀ ਹੈ ਜੀ?
ਮੈਂ ਡਾਕਟਰ ਕਸ਼ਮੀਰ ਸਿੰਘ ਢਿੱਲੋਂ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ।
ਠੀਕ ਹੈ ਸਰ, ਤੇ ਐਦਾਂ ਦੇ ਉਪਰਾਲੇ ਹੁੰਦੇ ਰਹਿਣ ਜਿਹੜੇ ਸੁਨੀਤਾ ਮੈਡਮ ਵੱਲੋਂ ਅੱਜ ਚੱਲ ਰਹੇ ਆ, ਤੇ ਇਹਨਾਂ ਬਾਰੇ ਕੋਈ ਅੱਜ ਦੀ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਛੋਟਾ ਜਿਹਾ ਕੋਈ?
ਯੂਥ ਕੇ ਇਹਨਾਂ ਤੋਂ ਤਾਂ ਬਹੁਤ ਕੁਝ ਸਿੱਖਣ ਦੀ ਹੈ ਜ਼ਰੂਰਤ। ਯੂਥ ਦਾ ਕੰਮ ਐਕਚੁਅਲੀ ਇਹਨਾਂ ਦਾ ਕੰਮ ਸਿਰਫ ਮੈਡੀਕਲ ਰਿਲੇਟਡ ਨਹੀਂ, ਵਾਤਾਵਰਨ ਦੇ ਪ੍ਰਤੀ ਇਹ ਏਰੀਏ ਦੇ ਯੂਥ ਕਲੱਬਾਂ ਦੇ ਨਾਲ ਰਲ ਕੇ ਇਹਨਾਂ ਦੇ ਹਸਬੈਂਡ ਅਮਨ ਵਰਮਾ ਜੀ, ਜੇ ਤੁਸੀਂ ਬਲਾਚੌਰ ਏਰੀਏ 'ਚ ਦੇਖੋ, ਬੀੜ ਬਲਾਚੌਰ ਦੇ ਨਾਂ ਤੇ ਪੇਜ ਵੀ ਹੈਗਾ ਇਹਨਾਂ ਦਾ, ਉਹਦੇ ਤੇ ਜਿਹਦਾ ਵਾਤਾਵਰਨ ਪ੍ਰਤੀ ਜਾਂ ਪੰਛੀਆਂ ਦੇ ਪ੍ਰਤੀ ਬਹੁਤ ਵਧੀਆ ਯੋਗਦਾਨ ਹੈ ਇਹਨਾਂ ਦਾ। ਇਹਨਾਂ ਦੇ ਨਾਲ ਜੇ ਹੋਰ ਵੀ ਯੂਥ ਕਲੱਬ ਜਿਹੜੇ ਹੈਗੇ ਆ, ਇਹਨਾਂ ਦੇ ਨਾਲ ਰਲ ਕੇ, ਇਹ ਯੂਥ ਕਲੱਬਾਂ ਦੇ ਨਾਲ ਰਲ ਕੇ ਵਾਤਾਵਰਨ ਪ੍ਰਤੀ ਬਹੁਤ ਵਧੀਆ ਉਪਰਾਲਾ ਕਰਦੇ ਆ। ਉਹ ਯੂਥ ਇਹਨਾਂ ਦੇ ਨਾਲ ਰਲ ਕੇ ਸਹਿਯੋਗ ਦੇਵੇ ਔਰ ਇਹਨਾਂ ਤੋਂ ਸਹਿਯੋਗ ਲਵੇ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਸਰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਸੁਰਿੰਦਰ ਕੁਮਾਰ, ਡਾਕਟਰ ਸੁਰਿੰਦਰ ਕੁਮਾਰ।
ਕੀ ਕਹਿਣਾ ਚਾਹੁੰਦੇ ਸਰ?
ਬਸ ਕਹਿਣਾ ਇਹੀ ਚਾਹੁੰਦੇ ਆ ਵੀ ਡਾਕਟਰ ਸੁਨੀਤਾ ਜਿਹੜੇ ਚੈਰੀਟੇਬਲ ਹੈਗੇ ਆ, ਬਹੁਤ ਅਰਸੇ ਤੋਂ ਜਿਹੜੇ ਹੈਗੇ ਲੋਕਾਂ ਦੀ ਸੇਵਾ ਕਰਦੇ ਆ ਤੇ ਫ੍ਰੀ ਕੈਂਪ ਲਗਾਉਂਦੇ ਹੈਗੇ ਆ, ਜਿਸ ਤਰ੍ਹਾਂ ਖੂਨਦਾਨ ਦਾ ਅੱਜ ਵੀ ਕੈਂਪ ਲੱਗ ਰਿਹਾ ਹੈਗਾ ਤੇ ਬਾਕੀ ਇਹਨਾਂ ਦੇ ਜਨਮ ਦਿਨ ਤੇ ਜਿਹੜਾ ਅੱਜ ਕੈਂਪ ਦਾਨ ਖੂਨ ਦਾ ਲੱਗ ਰਿਹਾ ਹੈਗਾ ਤੇ ਅਸੀਂ ਬਹੁਤ ਸ਼ਲਾਘਾ ਕਰਦੇ ਹੈਗੇ ਵੀ ਇਸ ਤਰ੍ਹਾਂ ਦੇ ਜਿਹੜੇ ਕਾਰਜ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਉਮਰ ਲੰਬੀ ਬਖਸ਼ੇ। ਬਾਕੀ ਡਾਕਟਰ ਕਸ਼ਮੀਰ ਸਿੰਘ ਹੁਣੀ ਬਹੁਤ ਡਿਟੇਲ ਵਿੱਚ ਦੱਸ ਦਿੱਤਾ ਹੈਗਾ ਵੀ ਇਹ ਮਤਲਬ ਵੱਧ ਤੋਂ ਵੱਧ ਲੋਕਾਂ ਦੀ ਜਿਹੜੀ ਹੈਗੀ ਆ ਸਹਾਇਤਾ ਕਰਦੇ, ਗਰੀਬ ਲੋਕਾਂ ਦੀ ਬਹੁਤ ਸਹਾਇਤਾ ਕਰਦੇ ਆ ਤੇ ਅੱਗੇ ਤੋਂ ਵੀ ਕਰਦੇ ਰਹਿਣਗੇ।
ਜੀ ਜੀ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਸਰ, ਸਮਾਂ ਦਿੱਤਾ। ਲਾਡੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਭਾਜੀ?
ਭਾਈ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜੋ ਡਾਕਟਰ ਸੁਨੀਤਾ ਸ਼ਰਮਾ ਹੈ, ਸੋ ਹਰ ਸਾਲ ਕਈ ਸਾਲਾਂ ਤੋਂ ਇਹ ਮੈਡੀਕਲ ਕੈਂਪ ਲਗਾਉਂਦੇ ਨੇ ਆਪਣੇ ਜਨਮ ਦਿਨ ਦੀ ਖੁਸ਼ੀ ਵਿੱਚ। ਸੋ ਜਿੰਨੇ ਵੀ ਆਲੇ ਆਪਣੇ ਇਲਾਕੇ ਦੇ ਗਰੀਬ ਲੋਕ ਨੇ, ਉਹ ਸਾਰੇ ਵੱਧ ਤੋਂ ਵੱਧ ਇੱਥੇ ਆਉਂਦੇ ਨੇ, ਇਹਨਾਂ ਨੂੰ ਸਹੂਲਤ ਮਿਲਦੀ ਹੈ, ਕਿਉਂਕਿ ਹਰ ਇੱਕ ਬੰਦੇ ਦਾ ਫਾਇਦਾ ਕਰਦੇ ਨੇ। ਜੋ ਵੀ ਜਿੰਨੀ ਕਿਸੇ ਦੀ ਪੂੰਜੀ ਹੈਗੀ, ਉਸੇ ਦੇ ਹਿਸਾਬ ਨਾਲ ਉਹਦਾ ਟ੍ਰੀਟਮੈਂਟ ਪ੍ਰੋਪਰ ਸਹੀ ਤਰੀਕੇ ਨਾਲ ਕਰਦੇ ਨੇ। ਸੋ ਅਸੀਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਡਾਕਟਰ ਸੁਨੀਤਾ ਦੀ ਰੱਬ ਲੰਮੀ ਉਮਰ ਕਰੇ, ਸੋ ਜੋ ਕਿ ਸਾਰੇ ਗਰੀਬ ਜਨਤਾ ਦਾ ਇਲਾਜ ਹੋ ਸਕੇ। ਸੋ ਕਈ ਇਦਾਂ ਦੇ ਹਸਪੀਟਲ ਵੀ ਹੈਗੇ ਆ ਕਿ ਉਹ ਜਦੋਂ ਕਿ ਇਲਾਜ ਦੇ ਦੁੱਖੋਂ ਜਦੋਂ ਪੈਸੇ ਦਾ ਬਿੱਲ ਬਣਦਾ ਆ, ਤਾਂ ਭਾਵੇਂ ਬੰਦਾ, ਚਲੋ ਕਹਿਣਾ ਤਾਂ ਨਹੀਂ, ਚਲੋ ਹਰ ਇੱਕ ਬੰਦੇ ਦੀ ਮੌਤ ਹੋਣੀ ਆ, ਉਹ ਡੈੱਡ ਬੋਡੀ ਵੀ ਉਦੋਂ ਦਿੰਦੇ ਨੇ ਜਦੋਂ ਕਿ ਉਹਨਾਂ ਨੂੰ ਪੈਸੇ ਮਿਲਣ, ਕਿਉਂਕਿ ਇੱਕੋ ਇੱਕ ਬਲਾਚੌਰ ਦੇ ਵਿੱਚ ਡਾਕਟਰ ਹੈ ਸੁਨੀਤਾ ਸ਼ਰਮਾ, ਜੋ ਮੈਡੀਕਲ ਕੈਂਪ ਲਗਾਉਂਦੇ ਨੇ ਕਿ ਸੋ ਜੋ ਵੀ ਕੁਝ ਹੋ ਜਾਵੇ, ਕੋਲੋਂ ਪੈਸੇ ਦੇ ਕੇ, ਜੇ ਉਹਨਾਂ ਕੋਲ ਆਪ ਨਹੀਂ ਵੀ ਅੱਗੇ ਵੀ ਜਾਣਾ ਪੈ ਜਾਵੇ ਤਾਂ ਕੋਲੋਂ ਪੈਸੇ ਦੇ ਕੇ, ਐਂਬੂਲੈਂਸ ਦੇ ਕੇ ਉਹ ਚੰਡੀਗੜ੍ਹ PGI ਤੱਕ ਵੀ ਉਹਨਾਂ ਦੀ ਉੱਥੇ ਤੱਕ ਹੈਲਪ ਕਰਦੇ ਨੇ। ਸੋ ਇਦਾਂ ਦੇ ਡਾਕਟਰ ਦੀ ਸਾਨੂੰ ਲੋੜ ਹੈ ਕਿ ਇਲਾਕੇ ਦੀ ਸੇਵਾ ਹੋ ਸਕੇ, ਗਰੀਬ ਜਨਤਾ ਦੇ ਲਈ ਉਹਨਾਂ ਦੇ ਮਸੀਹਾ ਡਾਕਟਰ ਸੁਨੀਤਾ ਜੀ ਸ਼ਰਮਾ ਜੀ ਹੈ। ਸੋ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਬਾਕੀ ਜੋ ਵੀ ਸਾਰਾ ਕੁਝ ਡਾਕਟਰ ਸਾਹਿਬ ਨੇ ਦੱਸ ਦਿੱਤਾ ਹੈ। ਸੋ ਅਸੀਂ ਇਹਨਾਂ ਨੂੰ ਇਹੀ ਕਹਿੰਦੇ ਆ ਕਿ ਸਾਰੀ ਜਨਤਾ ਨੂੰ ਕਿ ਇਹਨਾਂ ਦੇ ਬਾਰੇ ਸੋਚੋ ਤੇ ਇਹਨਾਂ ਬਾਰੇ ਅਰਦਾਸ ਬੇਨਤੀ ਕਰੋ ਕਿ ਰੱਬ ਲੰਮੀ ਉਮਰ ਕਰੇ ਇਹਨਾਂ ਦੀ। ਸੋ ਅਮਨ ਵਰਮਾ ਜੀ ਵੀ ਹੈ, ਉਹ ਵਾਤਾਵਰਨ ਦੇ ਲਈ, ਸੋ ਸਾਡੇ ਆਲੇ ਦੁਆਲੇ ਪਿੰਡਾਂ ਵਿੱਚ, ਜਿਵੇਂ ਕਿ ਮੈਂ ਮੋਜਲ ਮਜਾਰੇ ਤੋਂ ਹਾਂ, ਹਨਾ, ਬੂਟੇ ਵਗੈਰਾ ਲਾਏ, ਅੱਜ ਵੀ ਬੂਟੇ ਐਡੇ ਵੱਡੇ ਵੱਡੇ ਹੋ ਚੁੱਕੇ ਨੇ। ਸੋ ਉਹਨਾਂ ਦੀ ਬਦੌਲਤ ਹੀ ਹੈ, ਪੰਛੀਆਂ ਵਾਸਤੇ ਵੀ ਸੋਚਦੇ ਨੇ। ਸੋ ਇਹੋ ਜਿਹੇ ਲੋਕਾਂ ਦੀ ਸਾਨੂੰ ਡਾਕਟਰ ਸਾਹਿਬਾਂ ਦੀ ਲੋੜ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਲਾਕਾ ਵਾਸੀਆਂ ਨੂੰ ਕਿ ਇਹਨਾਂ ਬਾਰੇ ਲੰਮੇ ਸੋਚੋ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਬਹੁਤ ਧੰਨਵਾਦ ਜੀ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਮੈਮ?
ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਮੈਂ ਆਪਣੀ ਟੀਮ ਦਾ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਨਾਲ ਆਪਾਂ ਟਾਈਮ ਟੂ ਟਾਈਮ ਕੈਂਪ ਲਾਉਂਦੇ ਹਾਂ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਇਲਾਕੇ ਦਾ ਹੰਗਾਰਾ ਮਿਲਦਾ ਹੈ, ਮੈਂ ਆਪਦੇ ਇਲਾਕੇ ਦੇ ਸਾਰੇ ਜਿਹੜੇ ਮੇਰੇ ਦੋਸਤ ਆ ਜਾਂ ਮੇਰੀ ਗਰੁੱਪ 'ਚ ਕੰਮ ਕਰਦੇ ਆ, ਮੈਂ ਉਹਨਾਂ ਦਾ thanks ਕਰਦੀ ਹਾਂ ਕਿ ਉਹ ਮੈਨੂੰ ਹੱਲਾਸ਼ੇਰੀ ਦਿੰਦੇ ਆ, ਤਾਂ ਹੀ ਮੈਂ ਇਹ ਕੰਮ ਕਰ ਸਕਦੀ ਹਾਂ। ਤੇ ਮੈਂ ਜਦੋਂ ਤੱਕ ਵੀ ਰਹਿੰਦੀ ਜ਼ਿੰਦਗੀ ਆ, ਮੈਂ ਉਦੋਂ ਤੱਕ ਇਹ ਸਾਰੇ ਕੰਮ ਕਰਦੀ ਰਹੂੰਗੀ। ਮੇਰੀ ਟੀਮ ਮੇਰੇ ਨਾਲ ਆ ਤੇ ਬਹੁਤ ਧੰਨਵਾਦ।
ਮੈਮ, ਲੋਕਾਂ ਦਾ ਪਿਆਰ ਬੋਲਦਾ ਜੀ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਕਈ ਵਾਰ
ਜੇ ਆਪਾਂ ਗੱਲ ਕਰ ਲਈਏ ਵੀਡੀਓ ਤੇ ਵਿੱਚ ਕਮੈਂਟ ਇਦਾਂ ਦੇ ਆਵੇ ਵੀ ਪ੍ਰਮਾਤਮਾ ਲੰਬੀ ਉਮਰ ਕਰੇ, ਉਹ ਵੀਡੀਓ ਹੁਣ ਤੱਕ 26,000 ਲੋਕਾਂ ਤੋਂ ਗਾਂਹ ਦੇਖੀ ਹੋਈ।
ਐਕਚੁਅਲੀ ਬਿੰਦੂ ਭਾਜੀ, ਗੱਲ ਹੈਗੀ ਇਹ ਕਿ ਜਿਸ ਦਿਨ ਮੈਂ ਇੱਥੇ ਸਟਾਰਟ ਆਪਾਂ ਕਰੋਨਾ ਟਾਈਮ ਦੇ ਵਿੱਚ ਕੀਤਾ ਸੀਗਾ, ਅਸੀਂ ਉਸ ਦਿਨ ਇਹ ਸਾਡੀ ਟੀਮ ਨੇ ਅਸੀਂ ਰਲ ਕੇ ਇਹ ਸਹੁੰ ਖਾਧੀ ਸੀ ਕਿ ਅਸੀਂ ਉਸ ਆਰਗੇਨਾਈਜੇਸ਼ਨ ਨੂੰ ਚਲਾਉਣਾ ਹੈ ਕਿ ਜਿੱਥੇ ਕਿ ਸਾਨੂੰ ਸਮਾਜ ਦੇ ਵਿੱਚ ਕੋਈ ਉਂਗਲੀ ਕਰਕੇ ਇਹ ਨਾ ਕਹਿ ਸਕੇ ਕਿ ਇਸ ਹਸਪੀਟਲ ਵਿੱਚ ਸਾਡੇ ਨਾਲ ਠੱਗੀ ਹੋਈ ਜਾਂ ਸਾਡੇ ਨਾਲ ਜ਼ਿਆਦਾ ਪੈਸੇ ਲਏ ਗਏ ਜਾਂ ਸਾਡਾ ਮਰੀਜ਼ ਠੀਕ ਨਹੀਂ ਹੋਇਆ। ਸਾਡੇ ਕੋਲੋਂ ਜਿਹੜੇ ਪੇਸ਼ੈਂਟ ਨੂੰ ਹੁਣ ਤੁਸੀਂ ਉਹਦੇ ਘਰੇ ਸਿੱਟ ਗਏ ਸੀ।
ਜੀ, ਜੀ, ਜੀ।
ਤੇ ਉਸੇ ਟਾਈਮ ਮੈਨੂੰ 2-3 ਮਿੰਟ ਦੇ ਵਿੱਚ ਜਦੋਂ ਵੀਡੀਓ ਮਿਲੀ, ਅਸੀਂ ਉਹ ਰਾਤ ਨੂੰ ਚੱਕਿਆ ਬੰਦਾ। ਐਕਚੁਅਲੀ ਉਹਨੂੰ ਬ੍ਰੇਨ ਦੀ ਕੋਈ ਪ੍ਰੋਬਲਮ ਸੀਗੀ। ਤੇ ਅਸੀਂ ਉਹਨੂੰ ਉਹਦਾ ਜੋ ਵੀ ਰਾਤ ਨੂੰ ਕਰਨਾ ਸੀ ਕਰਕੇ ਸਵੇਰੇ ਪਿੰਡ ਵਾਲੇ, ਉਹਦੇ ਪੰਚਾਇਤ ਦੇ ਬਹੁਤ ਮੈਂਬਰ ਆਏ, ਅਸੀਂ ਉਸ ਤੋਂ ਪਹਿਲਾਂ ਉਹਨੂੰ ਬੱਤੀ ਦੇ ਵਿੱਚ ਪਹੁੰਚਾ ਦਿੱਤਾ ਸੀਗਾ ਮੇਰੀ ਐਂਬੂਲੈਂਸ ਤੇ ਜੋ ਵੀ ਸਹੂਲਤ ਸੀ। ਉਸ ਤੋਂ ਬਾਅਦ ਵੀ ਅਸੀਂ ਉਹਨਾਂ ਦੇ ਟੱਚ 'ਚ ਆ ਵੀ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਵੇ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਲਾਕੇ 'ਚ ਮਤਲਬ ਸਵੇਰ ਨੂੰ ਕਾਫੀ ਸਰਪੰਚ, ਕਾਫੀ ਲੋਕ ਮੈਨੂੰ ਮਿਲਣ ਆਏ ਕਿ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਕੀਤਾ ਕਿ ਉਹਨੂੰ ਛੱਡਿਆ ਸੀ। ਮੈਂ ਤੁਹਾਡੇ ਮੀਡੀਅਮ ਦੇ ਰਾਹੀਂ ਇਹ ਦੱਸਣਾ ਚਾਹੁੰਦੀ ਹਾਂ ਕਿ ਅਗਰ ਸਾਡੇ ਇਲਾਕੇ ਦੇ ਵਿੱਚ ਕਦੇ ਵੀ ਕੋਈ ਐਦਾਂ ਦਾ ਬੰਦਾ ਹੈਗਾ ਆ, ਕੋਈ ਗਰੀਬ ਆ, ਜਿਹਨੂੰ ਕੋਈ ਦੇਖਣ ਵਾਲਾ ਨਹੀਂ, ਜਿਹਨੂੰ ਕੋਈ ਚੱਕਣ ਵਾਲਾ ਨਹੀਂ, ਤੁਸੀਂ ਸਾਡੇ ਨੰਬਰ ਇਹਦੇ ਤੇ ਪਲੇਸ ਹੋ ਜਾਊਗੇ। ਤੁਸੀਂ ਕਦੇ ਵੀ ਕਿਸੇ ਵੀ ਟਾਈਮ, ਰਾਤ ਦਿਨ ਕੋਈ ਵੀ ਟਾਈਮ ਹੋਵੇ, ਤੁਸੀਂ ਸਾਨੂੰ ਸਾਡੇ ਨੰਬਰਾਂ ਤੇ ਕਾਲ ਕਰੋ। ਅਗਰ ਮਰੀਜ਼ ਇੱਥੇ ਰੱਖਣਾ ਹੋਇਆ ਠੀਕ ਹੈ, ਅਗਰ ਨਹੀਂ ਰੱਖਣ ਵਾਲਾ ਵੀ ਹੋਇਆ ਤਾਂ ਮੇਰੀ ਫ੍ਰੀ ਐਂਬੂਲੈਂਸ ਸਰਵਿਸ ਉਹਨਾਂ ਨੂੰ PGI ਜਾਂ ਬੱਤੀ ਛੱਡੂਗੀ।
ਠੀਕ ਹੈ ਮੈਮ।
ਮਤਲਬ ਇਹ ਸਾਡੀ ਜ਼ਿੰਮੇਵਾਰੀ ਔਰ ਰਹਿੰਦੀ ਲਾਈਫ ਤੱਕ ਜਦ ਵੀ ਸਾਡਾ ਸਾਹ ਹੈਗਾ, ਸਵਾਸ, ਦੇਖੋ ਮੈਂ ਆਪਣੀ ਗਰੰਟੀ ਚੱਕ ਸਕਦੀ ਹਾਂ। ਇਸ ਕਰਕੇ ਜਦ ਤੱਕ ਕਿ ਮੇਰਾ ਸਾਹ ਹੈਗਾ, ਮੈਂ ਇਹਨਾਂ ਸਾਰੇ ਲੋਕਾਂ ਲਈ ਕੰਮ ਕਰਦੀ ਹਾਂ ਤੇ ਕੰਮ ਕਰਦੀ ਰਹੂੰਗੀ।
ਬਹੁਤ ਬਹੁਤ ਮੈਮ ਧੰਨਵਾਦ ਤੁਹਾਡਾ। ਮੈਮ, ਸੰਤੁਸ਼ਟੀ ਆ?
ਨਹੀਂ, ਬਹੁਤ ਸੰਤੁਸ਼ਟ ਹਾਂ ਜੀ ਅਸੀਂ। ਉਸ ਮਾਲਕ ਨੇ ਬਹੁਤ ਸੰਤੁਸ਼ਟੀ ਦਿੱਤੀ ਹੈ ਤੇ ਬਹੁਤ ਮੈਂ ਨਾਰਮਲ ਜਿਹੇ ਪਰਿਵਾਰ ਚੋਂ ਹਾਂ।
ਜੀ, ਜੀ।
ਤੇ ਔਰ ਅੱਜ ਵੀ ਮਤਲਬ ਬਿੰਦੂ ਭਾਜੀ, ਤੁਸੀਂ ਯਕੀਨ ਮੰਨੋ ਕਿ ਮੈਂ ਹਫਤੇ 'ਚ ਇੱਕ ਦਿਨ ਅਚਾਰ ਨਾਲ ਰੋਟੀ ਖਾਂਦੀ ਹਾਂ।
<laughs> ਠੀਕ ਹੈ ਜੀ।
ਤੇ ਔਰ ਮੈਂ ਹਮੇਸ਼ਾ ਯਾਦ ਰੱਖਣਾ ਚਾਹੁੰਦੀ ਹਾਂ, ਤੁਸੀਂ ਮੇਰੀ ਕੁੱਕ ਨੂੰ ਪੁੱਛ ਸਕਦੇ ਹੋ, ਹਫਤੇ 'ਚ ਮਤਲਬ ਇੱਕ ਦਿਨ ਅੱਜ ਵੀ। ਔਰ ਮਤਲਬ ਉਸ ਮਾਲਕ ਤੋਂ ਡਰ ਕੇ ਕਹਿੰਦੇ ਆ ਕਿ ਕਦੇ ਵੀ ਤੁਸੀਂ ਮੈਨੂੰ ਨਾਰਮਲ ਫੰਕਸ਼ਨ 'ਚ ਦੇਖਿਆ ਹੋਣਾ, ਇਦਾਂ ਕਦੇ ਨਹੀਂ, ਕਿਸੇ ਵੀ ਮੈਂਬਰ ਦੇ ਨਾਲ ਕੋਈ ਉਹ ਨਹੀਂ ਹੈ ਭੇਦਭਾਵ।
ਕਦੇ ਨਹੀਂ, ਕਦੇ ਨਹੀਂ। ਸ਼ੋਭ ਯਾਤਰਾ ਵਿੱਚ ਵੀ ਆਪਾਂ ਤੁਹਾਨੂੰ ਦੇਖਿਆ।
ਕੁਛ ਵੀ, ਕਿਤੇ ਵੀ ਜੀ, ਮੈਨੂੰ ਕੋਈ ਫਾਰਮੈਲਿਟੀ ਨਹੀਂ ਕਿ ਮੈਂ ਕੀ ਖਾਣਾ, ਕਿੱਥੇ ਜਾਣਾ, ਕਿਹਦੇ ਨਾਲ ਖਾਣਾ, ਮੈਨੂੰ ਕੋਈ ਮੈਟਰ ਨਹੀਂ ਜੀ। ਠੀਕ ਹੈ ਜੀ, ਮੈਂ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਮੈਂਬਰ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਰਲ ਕੇ ਇਨਸਾਨੀਅਤ ਨੂੰ ਪਿਆਰ ਕਰੋ, ਜਿੱਥੇ ਜਿਸ ਨੂੰ ਲੋੜ ਆ ਉਹਦੀ ਹੈਲਪ ਕਰੋ।
ਬਹੁਤ ਬਹੁਤ ਧੰਨਵਾਦ ਮੈਮ।
ਜਦੋਂ ਮਰਜ਼ੀ।
ਬਿਲਕੁਲ।
ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ।
ਤੁਸੀਂ ਡਟੇ ਹੋ ਮੈਮ, ਕੋਈ ਗੱਲਬਾਤ ਹੁੰਦੀ ਕਿਸੇ ਨੂੰ, ਕੋਈ ਮਰੀਜ਼ ਦੀ, ਤੁਸੀਂ ਡਟੇ ਹੋ?
ਹਾਂਜੀ।
ਤੁਸੀਂ ਡਟੇ ਹੋ?
ਬਿਲਕੁਲ, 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 ਐਵਰੀਵੇਅਰ, ਕਿਤੇ ਵੀ ਮੇਰੇ ਜ਼ਿਲ੍ਹੇ ਨੂੰ ਛੱਡ ਕੇ ਹੋਰ ਵੀ ਕਿਸੇ ਜ਼ਿਲ੍ਹੇ 'ਚ। ਹੁਣ ਤਾਂ ਮਤਲਬ ਪਿਛਲੇ ਜੇ ਸਾਡੇ SHO ਨੂੰ ਪ੍ਰੋਬਲਮ ਹੋਈ ਸੀ ਕਿ ਕਮਲੀ ਜਿਹੀ ਲੇਡੀ, ਤੁਸੀਂ ਦੇਖਿਆ ਹੋਣਾ ਕਿ ਉਹ ਘੁੰਮਦੀ ਸੀ ਸ਼ਹਿਰ 'ਚ, ਕਾਫੀ ਦਿੱਕਤ ਹੋਈ ਸੀ। ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਮੈਂ ਆਸ਼ਰਮ ਤੇ ਆਪਾਂ ਛੱਡਿਆ। ਤੇ ਉਹ ਤੋਂ ਬਾਅਦ SHO ਵੀ ਸਾਰੇ ਕਹਿਣ ਲੱਗੇ ਕਿੱਦਾਂ ਹੋਊਗਾ, ਕਿੱਦਾਂ, ਮੈਂ ਕਿਹਾ ਕੋਈ ਟੈਨਸ਼ਨ ਨਹੀਂ। ਔਰ ਉਸ ਤੋਂ ਮਤਲਬ ਲੱਕਲੀ ਕਿ ਉਹ ਗੁਆਚੀ ਹੋਈ ਸੀ, ਜਦੋਂ ਅਸੀਂ ਆਸ਼ਰਮ ਛੱਡਿਆ, ਵੀਡੀਓ ਪਾਈ, ਤਾਂ ਦੂਜੇ ਦਿਨ ਉਹਦੇ ਘਰ ਦੇ ਮਿਲ ਗਏ, ਉਹ ਉਹਨੂੰ ਘਰੇ ਲੈ ਗਏ।
ਮੈਮ, ਇੱਕ ਹੋਰ ਦੱਸਿਓ, ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਵਾ ਜੰਮੂ ਤੋਂ ਕੋਈ?
ਜੀ, ਬਿਲਕੁਲ।
ਉਹ ਦੱਸਿਓ ਮਾੜਾ ਜਿਹਾ ਸੰਗਤ ਨੂੰ।
ਨਹੀਂ, ਨਹੀਂ, ਜਬ ਐਕਚੁਅਲੀ ਰੂਟੀਨ ਦੇ ਵਿੱਚ ਜਿਹੜੇ ਕੁਛ ਕੁ ਕਬੀਲੇ ਹੈਗੇ, ਉਹ ਮੇਰੇ ਕੋਲੇ ਆਉਂਦੇ ਨੇ ਤੇ ਮਤਲਬ ਜੀ, ਜੀ, ਬਿਲਕੁਲ, ਬਿਲਕੁਲ, ਜੰਮੂ ਤੋਂ ਅੱਜ ਪੇਸ਼ੈਂਟ ਆਇਆ ਪੇਨ ਚ, ਹਾਂਜੀ, ਉਹਦੀ ਡਿਲੀਵਰੀ ਹੋਈ ਹੈ।
ਮੈਂ ਪੁੱਛਣਾ
ਮਤਲਬ ਦੂਰ ਤੋਂ।
ਤੁਸੀਂ ਦੱਸਿਆ ਕਹਿੰਦੇ ਉਹ ਗੱਡੀ ਵੀ ਖਰਾਬ ਹੋ ਗਈ ਇਹਨਾਂ ਦੀ ਕੋਈ।
ਰਸਤੇ 'ਚ ਕੋਈ ਪ੍ਰੋਬਲਮ ਹੋ ਗਈ ਸੀ ਵਿਚਾਰੇ ਨੂੰ, ਪਤਾ ਟੋ ਟੂ ਕਰਕੇ ਕਿਵੇਂ ਗੱਡੀ ਲੈ ਕੇ ਆਏ ਨੇ ਉਹ ਸਵੇਰੇ 3 ਵਜੇ, ਤੇ ਮਤਲਬ ਦੂਰ ਤੋਂ ਆਉਂਦੇ ਨੇ। ਦੇਖੋ, ਕੁਛ ਕਬੀਲੇ ਹੈ, ਉਹਨਾਂ ਨੂੰ ਯਕੀਨ ਆ।
ਜੀ।
ਤੇ ਇਸ ਕਰਕੇ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਯਕੀਨ ਬਰਕਰਾਰ ਰਹੇ।
ਬਿਲਕੁਲ।
ਮਾਲਕ ਉਹਨਾਂ ਦਾ ਯਕੀਨ ਸਾਡੇ ਤੇ ਬਣਾਈ ਰੱਖੇ ਤੇ ਅਸੀਂ ਏਦਾਂ ਹੀ ਸੇਵਾ ਕਰਦੇ ਰਹੀਏ।
ਬਹੁਤ ਬਹੁਤ ਧੰਨਵਾਦ ਮੈਮ, ਬਹੁਤ ਬਹੁਤ thank you ਸਮਾਂ ਦਿੱਤਾ। ਹਾਂਜੀ ਲਾਡੀ ਬਾਈ, ਹਾਂਜੀ, ਹਾਂਜੀ, ਸ਼ਾਰਟ ਚ ਕਰ ਲਿਓ ਕਿਉਂਕਿ ਹੁਣ ਲੰਬੀ ਹੋ ਗਈ ਵੀਡੀਓ।
ਠੀਕ ਹੈ ਜੀ। ਭਾਜੀ, ਇੱਕ ਮੈਂ ਤਾਂ ਤੁਹਾਡਾ PB20 balachaur ਬਿੰਦੂ ਖਰੋੜੇ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਚੰਗੀਆਂ ਗੱਲਾਂ ਨੂੰ ਦਿਖਾਉਣ ਲਈ ਸਭ ਤੋਂ ਅੱਗੇ ਆਉਂਦੇ ਨੇ ਪੂਰੇ ਫੀਲਡ ਦੇ ਵਿੱਚ।
ਜੀ ਭਾਜੀ।
ਅਸੀਂ ਇਹਨਾਂ ਲਈ ਕਰਦੇ ਹਾਂ ਕਿ ਇਹਨਾਂ ਦੀ ਵੀ ਉਮਰ ਲੰਮੀ ਹੋਵੇ।
ਤੁਸੀਂ ਵੀ ਬਹੁਤ ਸੰਘਰਸ਼ ਕਰ, ਅੱਜ ਕੱਲ੍ਹ ਯੂਥ ਦੇ ਵਿੱਚ ਵਧੀਆ ਕੰਮ ਕਰ ਰਹੇ ਹੋ ਮੈਡਮ ਉਹਨਾਂ ਨਾਲ।
ਇਸ ਦੇ ਨਾਲ ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੁੰਦਾ ਕਿ ਡਾਕਟਰ ਸੁਨੀਤਾ ਸ਼ਰਮਾ ਜੀ ਇੱਕ ਇਹੋ ਜਿਹੇ ਇਨਸਾਨ ਹੈ ਕਿ ਇੱਕ ਸਾਡੇ ਨਾਲ ਪਿੰਡ ਟੀਹਰੇ ਦੇ ਵਿੱਚ ਆਸ਼ਰਮ ਚੱਲਦਾ ਹੈ, ਉਹਦੇ ਵਿੱਚ ਜਿੰਨਾ ਵੀ ਟ੍ਰੀਟਮੈਂਟ ਹੈ ਉਹ ਇਹਨਾਂ ਵੱਲੋਂ ਫ੍ਰੀ ਕੀਤਾ ਜਾਂਦਾ ਹੈ। ਔਰ ਨਾਲ ਦੀ ਨਾਲ ਅਸੀਂ ਇੱਕ ਇਹਦੇ ਨਾਲ ਨਾਲ ਇੱਕ ਗੱਲ ਐਡ ਕਰਦੇ ਹਾਂ ਕਿ ਸਾਡੇ ਡਾਕਟਰ ਸੁਨੀਤਾ ਸ਼ਰਮਾ ਜੀ, ਜੋ ਕਿ ਸਾਡੇ ਪਿੰਡ ਦੇ ਨਾਲ ਪਿੰਡ ਟੀਹਰਾ ਹੈ, ਉੱਥੇ ਆਸ਼ਰਮ ਹੈ, ਉਹਦੇ ਵਿੱਚ ਜਿੰਨਾ ਵੀ ਮਰੀਜ਼ਾਂ ਦਾ ਟ੍ਰੀਟਮੈਂਟ ਹੁੰਦਾ ਹੈ, ਸਾਰਾ ਇਹ ਆਪਣੇ ਵੱਲੋਂ ਫ੍ਰੀ ਕਰਦੇ ਨੇ। ਔਰ ਨਾਲ ਦੀ ਨਾਲ ਕਿਸੇ ਵੀਰ ਭੈਣ ਨੂੰ ਖੂਨ ਦੀ ਲੋੜ ਹੋਵੇ, ਨਹੀਂ ਮਿਲਦਾ, ਤਾਂ ਉਹ ਵੀ ਉਪਲਬਧ ਕਰਾ ਕੇ ਦਿੰਦੇ ਹਨ। ਇਸ ਕਰਕੇ ਸਾਨੂੰ ਇਸੇ ਤਰ੍ਹਾਂ ਦੇ ਡਾਕਟਰਾਂ ਦੀ ਲੋੜ ਹੈ। ਸੋ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਕਰੇ।
ਜੀ, ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਮਾਂ ਦਿੱਤਾ ਭਰਾ ਸਾਰੇ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇੱਥੇ ਆਏ ਹੋ।
Thank you.
ਮੈਂ ਡਾਕਟਰ ਸਾਹਿਬ ਲਈ ਕਹਿਣਾ ਚਾਹੁੰਦੀ ਹਾਂ ਵੀ ਡਾਕਟਰ ਸਾਹਿਬ ਸਾਡੇ ਇੱਕ ਬਹੁਤ ਦਬੰਗ ਲੇਡੀ ਹੈ। ਮੇਰੇ ਆਪਣੇ ਦੇਖਣੇ ਦਾ ਹੀ ਹੈ ਕਿ ਮੇਰੇ ਸਾਹਮਣੇ ਇਹਨਾਂ ਨੇ ਪੰਜ ਬੰਦਿਆਂ ਦੀ ਜਾਨ ਬਚਾਈ ਹੈ।
ਅੱਛਾ ਜੀ।
ਕਿ ਮਤਲਬ ਜਿਨ੍ਹਾਂ ਨੂੰ PGI ਵਾਲਿਆਂ ਨੇ ਬਿਲਕੁਲ ਜਵਾਬ ਦੇ ਦਿੱਤਾ ਸੀ।
ਅੱਛਾ।
ਉੱਥੋਂ ਜਿਨ੍ਹਾਂ ਨੂੰ ਜਵਾਬ ਦਿੱਤਾ ਔਰ ਇਹਨਾਂ ਨੇ ਬਚਾਇਆ ਉਹਨਾਂ ਨੂੰ। ਮੈਂ ਮਤਲਬ ਕਹਿੰਦੇ ਸੀ ਵੀ ਡਾਕਟਰ ਰੱਬ ਹੈ, ਪਰ ਮੈਂ ਇਹਨਾਂ ਤੋਂ ਦੇਖਿਆ ਹੈ। ਮੈਨੂੰ ਇਹਨਾਂ ਨੇ ਇੰਨੇ ਟਾਈਮ ਤੋਂ ਸਾਂਭਿਆ। ਮੇਰੇ ਮਤਲਬ ਕੋਈ ਨਹੀਂ ਹੈਗਾ ਮੇਰਾ।
ਤੁਸੀਂ ਬਹੁਤ ਟਾਈਮ ਤੋਂ ਨਾਲ ਆ ਨਾ ਤੁਸੀਂ ਸਮਾਂ
ਮੇਰੀ ਇੱਕ ਵੱਡੀ ਭੈਣ, ਮਾਂ ਸਮਾਨ ਹੈ ਇਹ, ਮਤਲਬ ਮੇਰਾ ਬਹੁਤ ਸਾਥ ਦਿੰਦੀ, ਮਤਲਬ ਹਰ ਇੱਕ ਇਨਸਾਨ ਦਾ ਸਾਥ ਦਿੱਤਾ ਆ। ਮਤਲਬ ਜਿਸ ਬੰਦੇ ਜਿਹੜਾ ਕਹਿੰਦਾ ਨਾ ਮੇਰਾ ਕੋਈ ਨਹੀਂ ਆ, ਇਹ ਮੇਰੀ ਵੱਡੀ ਭੈਣ ਹੈ। ਇਹ ਸਾਡਾ ਸਾਰਿਆਂ ਦਾ ਮਸੀਹਾ ਆ।
ਬਿਲਕੁਲ, ਬਿਲਕੁਲ।
ਇੱਕ ਦਮੰਗ ਲੇਡੀ ਹੈ, ਪਰਮਾਤਮਾ ਇਹਨੂੰ ਸਦਾ ਹੀ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਬਸ ਅਸੀਂ ਇਹੀ ਚਾਹੁੰਦੇ ਹਾਂ।
ਬਿਲਕੁਲ, ਬਿਲਕੁਲ। ਧੰਨਵਾਦ ਜੀ, ਧੰਨਵਾਦ ਮੈਮ, ਤੁਸੀਂ ਦੁਆਵਾਂ ਬਹੁਤ ਖੱਟੀਆਂ ਹੋਈਆਂ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਤੁਹਾਡੀ ਲੰਬੀ ਉਮਰ।